ਮੈਂ ਪੰਜਾਬ ਰੋਡਵੇਜ਼ ਦਾ ਕੰਡਕਟਰ ਸਦੀਕ ਮੁਹੰਮਦ ਨਾਮ ਹੈ ਮੇਰਾ।
ਤੇ ਕੀ ਗੱਲ ਹੋਈ ਸੀਗੀ ਜੀ ਤੇ ਬੱਸ ਕੌਣ ਚਲਾ ਰਿਹਾ ਸੀਗਾ?
ਗੱਲ ਬੱਸ ਮੇਰਾ ਡਰਾਈਵਰ ਜਗਦੀਸ਼ ਸਿੰਘ ਚਲਾ ਰਿਹਾ ਸੀ ਜੀ। ਆਪਾਂ ਚੰਡੀਗੜ੍ਹ ਤੋਂ ਆ ਰਹੇ ਸੀ, ਜਲੰਧਰ ਅੰਮ੍ਰਿਤਸਰ ਜਾਣਾ ਸੀ ਤੇ ਕੋਈ ਗੱਲਬਾਤ ਨਹੀਂ ਹੋਈ ਰਸਤੇ 'ਚ। ਬੜੀ ਵਧੀਆ ਗੱਡੀ ਚਲਾ ਰਿਹਾ, ਕੋਈ ਡਰਾਈਵਰ ਮੇਰੇ ਦੀ ਕੋਈ ਗਲਤੀ ਨਹੀਂ ਹੈਗੀ। ਤੇ ਕਰਾਲੀ ਆਪਾਂ ਪਹੁੰਚੇ ਹਾਂ ਤੇ ਚਲੋ ਕੋਈ ਗੱਲਬਾਤ ਨਹੀਂ ਹੋਈ। ਮੁੜ ਕੇ ਇੱਕ ਪਿੱਛੋਂ ਆਇਆ ਗੱਡੀ ਮਹਿੰਦਰਾ ਪਿਕਅਪ ਵਾਲਾ, ਉਹ ਮਾੜਾ ਜਿਹਾ ਵੈਸੇ ਡਰਾਈਵਰ ਮੇਰੀ ਸਰ ਕੋਈ ਗਲਤੀ ਨਹੀਂ, ਬਿਲਕੁਲ ਸਹੀ ਗੱਡੀ ਚਲਾ ਰਿਹਾ ਸੀ ਤੇ ਉਹਨੇ ਆ ਕੇ ਡਰਾਈਵਰ ਦੇ ਰਾਡ ਮਾਰਤੀ ਹੈ ਤੇ ਡਰਾਈਵਰ ਉੱਥੇ ਵਿਚਾਰਾ ਇਕੱਠਾ ਹੋ ਗਿਆ। ਪਤਾ ਨਹੀਂ ਕਿਆ ਚੱਕਰ ਬਣਿਆ ਮੁੜ ਕੇ ਚਲੋ ਉਹਨੂੰ।
ਕੋਈ ਪਿੱਛੇ ਵੀ ਝਗੜਾ ਹੋਇਆ ਸੀ ਕੋਈ?
ਪਿੱਛੇ ਕੋਈ ਝਗੜਾ ਨਹੀਂ ਹੋਇਆ ਜੀ, ਕੋਈ ਗੱਲਬਾਤ ਨਹੀਂ ਹੋਈ ਪਿੱਛੇ।
ਫਿਰ ਜਦੋਂ ਮੌਕੇ ਤੇ ਹੀ ਮੌਤ ਹੋ ਗਈ ਸੀ ਕਿ ਹਸਪਤਾਲ ਲੈ ਗਏ?
ਤੇ ਮੁੜ ਕੇ ਇੱਥੇ ਕਰਾਲੀ ਹਸਪੀਟਲ ਖੜਿਆ ਜੀ ਤੇ ਮੈਂ ਸਵਾਰੀਆਂ ਬੱਸ 'ਚ ਬਿਠਾ ਕੇ ਮੁੜ ਕੇ ਮਗਰ ਹਸਪੀਟਲ ਪਹੁੰਚਿਆ ਤੇ ਉਹਨਾਂ ਮੁੜ ਕੇ ਕਹਿੰਦੇ ਵੀ ਇਹਦਾ ਥੋੜ੍ਹੀ ਹਾਲਤ ਜਰਾ ਸੀਰੀਅਸ ਹੈ, ਮੋਹਾਲੀ ਰੈਫਰ ਕਰਤਾ। ਮੋਹਾਲੀ ਜਾ ਕੇ ਪਹੁੰਚਿਆ ਤੇ ਡੈਡ ਕਰਾਰ ਦਿੱਤਾ ਗਿਆ।
ਡਰਾਈਵਰ ਦਾ ਨਾਮ ਕੀ ਸੀ ਤੇ ਕਿੰਨੀ ਕੁ ਉਮਰ ਸੀਗੀ ਜੀ, ਕਿੱਥੇ ਰਹਿਣ ਵਾਲਾ ਸੀ?
ਜਗਜੀਤ ਸਿੰਘ ਹੈ ਜੀ ਡਰਾਈਵਰ ਦਾ ਨਾਮ, ਪੂਰਾ ਨਾਮ ਜਗਜੀਤ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਜੀ ਹਾਂਜੀ ਹੋਏਗੀ 38 39 ਸਾਲ, 40 ਸਾਲ ਦੇ ਕਰੀਬ।
ਨੌਜਵਾਨ ਹੈ ਜਾਂ ਉਮਰ ਦਰਾਜ ਹੈ? ਵਿਆਹਿਆ ਹੋਇਆ ਜੀ?
ਹਾਂਜੀ ਹਾਂਜੀ।
ਜਿਹੜਾ ਆਰੋਪੀ ਸੀਗਾ ਜਿਹਨੇ ਰਾੜ ਮਾਰੀ ਸੀਗੀ, ਉਹ ਫੜਿਆ ਗਿਆ ਜੀ ਮੌਕੇ ਤੇ?
ਹਾਂਜੀ।
ਅਤੇ ਉਹ ਕਿੰਨੀ ਕੁ ਉਮਰ ਦਾ ਸੀਗਾ ਜੀ ਤੇ ਉਹਦੇ ਨਾਲ ਕੀ ਗੱਲਬਾਤ ਹੋਈ ਸੀਗੀ? ਤੁਸੀਂ ਮੌਕੇ ਤੇ ਸੀਗੇ।
ਗੱਲਬਾਤ ਕੋਈ ਨਹੀਂ ਹੋਈ ਸਰ, ਕੋਈ ਪਿੱਛੇ ਕੋਈ ਗੱਲਬਾਤ ਨਹੀਂ ਹੋਈ, ਐਵੇਂ ਪਤਾ ਨਹੀਂ ਕਿਆ ਚੱਕਰ ਬਿਨਾਂ ਗੱਲ ਤੋਂ।
ਸਵਾਰੀਆਂ ਵੀ ਸਨ ਉਸ ਟਾਈਮ ਤੁਹਾਡੇ ਨਾਲ ਬੱਸ ਦੇ ਵਿੱਚ?
ਹਾਂਜੀ ਹਾਂਜੀ, ਸਵਾਰੀਆਂ ਜੀ ਚੰਡੀਗੜ੍ਹ ਤੋਂ ਆ ਰਹੇ ਸੀ, ਗੱਡੀ ਭਰੀ ਸੀ।
ਠੀਕ ਹੈ।